ਮੂਰਤੀ, ਚਾਹ ਬਣਾ ਦੇ ਪਹਿਲਾਂ ਪੁੱਤ।
ਬਣਾ ਦੇਣੀ ਆ ਮੰਮੀ।
ਭਾਂਡੇ ਫੇਰ ਮਾਂਜ ਲਈ, ਤੇਰੇ ਪਾਪਾ ਵੀ ਥੱਕੇ ਆ, ਮੈਂ ਵੀ ਥੱਕੀ ਜਿਹੀ ਪਈ ਹੈਗੀ।
ਠੀਕ ਹੈ ਮੰਮੀ।
ਮੂਰਤੀ, ਚਾਹ ਬਣਾ ਕੇ ਲਿਆ ਪੁੱਤ।
ਚਾਹ ਬਣਾ ਕੇ ਲਿਆਉਣੀ ਆ। ਬੇਬੇ, ਤੁਸੀਂ ਕਹਿੰਦੇ ਨਾ ਥੱਕ- ਥੱਕ ਗਏ, ਮੇਰਾ ਬਾਪੂ ਤਾਂ ਵਿਚਾਰਾ ਕੰਮ ਤੋਂ ਆਇਆ ਹੈ, ਉਹਨੂੰ ਤਾਂ ਮੈਂ ਮੰਨ ਲਿਆ ਵੀ ਥੱਕਿਆ ਆਇਆ।
ਇਹ ਮੋਬਾਈਲ ਜਿਹੜਾ ਸਾਰਾ ਦਿਨ ਛੇੜਨਾ ਸੌਖਾ ਗਈ ਤੇ ਬੰਦਾ ਥੱਕ ਜਾਂਦਾਗਾ।
ਅੱਛਾ, ਫਿਰ ਇਹਨੂੰ ਧਰ ਦੇ ਤੇ ਪੈ ਜਾ ਮੰਮੀ।
ਚਾਹ ਬਣਾ ਕੇ ਲਿਆ ਤੂੰ, ਮੂੰਹ ਤੇ ਜ਼ਬਾਨ ਨਾ ਲੜਾ ਵਾਲੀ।
ਚਾਹ ਤਾਂ ਦਿਓ। ਵਿਚਾਰਾ ਬਾਪੂ ਤਾਂ ਨਾ ਤੜਕੇ ਦਾ ਗਿਆ ਹੈ। ਸੱਚੀ ਵਿਚਾਰਾ ਥੱਕਿਆ ਪਿਆ ਗਾ। ਬਾਪੂ, ਲੈ ਪਾਣੀ ਪੀ ਲੈ। ਲੈ ਬੇਬੇ ਪਾਣੀ। ਚਾਹ ਮੈਂ ਰੱਖਿਆ ਈ ਤੇ ਮਾੜਾ ਜਿਹਾ ਠੰਡਾ ਪਾਣੀ ਪੀ ਕੇ ਨਾ ਤੇਰਾ ਦਿਮਾਗ ਮਾੜਾ ਜਿਹਾ ਠੰਡਾ ਹੋ ਜਾਊਗਾ।
ਇਹ ਪਾਣੀ ਲੈਂਦਾਗਾ ਕੋਈ?
ਹੋਰ ਕੀ ਹੈ ਬੇਬੇ, ਪਾਣੀ ਹੈ ਮੇਰੇ ਪਾਸ ਤਾਂ।
ਠੰਡਾ ਨਹੀਂਗਾ, ਗਰਮ ਪਿਆਗਾ, ਦੁਬਾਰਾ ਲੈ ਕੇ ਆ।
ਬੇ ਆ ਨਾਲੇ ਤਾਂ ਮੈਂ ਪਾਣੀ ਤੱਤਾ ਕਰ ਲਿਆ ਇੱਕ ਗਲਾਸ 'ਚ, ਇੱਕ 'ਚ ਠੰਡਾ ਹੈ, ਜਿਹੜਾ ਮਰਜ਼ੀ ਪੀ ਲੈ।
ਤੇਰੀ ਮਾਂ ਨੇ ਤੈਨੂੰ ਸਿਖਾਇਆ ਨਹੀਂ ਕੁਛ?
ਬੇਬੇ, ਸਿਖਾਇਆ ਤਾਂ ਹੈਗਾ ਗਾ, ਸਿਖਾਇਆ ਕਿਉਂ ਨੀ? ਆਹ ਦੇਖ, ਪਾਣੀ ਮੰਗਿਆ ਸੀ, ਪਾਣੀ ਲਿਆ ਤਾਂ। ਹੋਰ ਮੇਰੀ ਬੇਬੇ ਮੈਨੂੰ ਕੀ ਸਿਖਾ ਦੇ ਇੱਥੇ। ਆਹ ਤੱਤਾ ਲਿਆ ਤਾ।
ਮੱਥੇ ਮਾਰਤਾ ਤੱਤਾ ਪਾਣੀ ਲਿਆ ਕੇ।
ਤੱਤਾ ਪੀਣਾ ਤੱਤਾ ਪੀ ਲੈ, ਠੰਡਾ ਪੀਣਾ ਠੰਡਾ ਪੀ ਲੈ, ਹੁਣ ਮੈਨੂੰ ਕੀ ਪਤਾ।
ਚੰਗਾ, ਮੁੰਡੇ ਨੇ ਕਾਲਜ ਜਾਣਾ, ਉਹਦੇ ਵਾਸਤੇ ਨਾਲੇ ਤਾਂ ਕੱਪੜੇ ਪ੍ਰੈਸ ਕਰਦੇ, ਨਾਲੇ ਉਹਨੂੰ ਪਰੌਂਠਾ ਬਣਾ ਕੇ ਦੇ ਦੇ।
ਬਣਾ ਦਨੀ ਆ।
ਹਾਂ।
ਹਾਂ ਬੇਬੇ।
ਭਿੰਡੀਆਂ ਦੀ ਸਬਜ਼ੀ ਬਣਾ ਲੈ ਇਹਦੇ ਲਵ ਵਾਸਤੇ, ਨਾਲੇ ਪਰੌਂਠਾ ਬਣਾ ਦੇ।
ਬੇਬੇ, ਮੈਂ ਪਰੌਂਠਾ ਵੀ ਬਣਾਤਾ, ਭਿੰਡੀਆਂ ਦੀ ਸਬਜ਼ੀ ਬਣਾਤੀ, ਪਾਣੀ ਪਾਤਾ, ਰਸੇ ਵਾਲੀ ਬਣਾਤੀ, ਚੂਰੀ ਕੁੱਟ ਕੇ ਖਾ ਲਈ, ਨਾਲ ਮੇਰਾ ਬਾਪੂ ਖਾ ਲੂਗਾ।
ਰਸੇ ਵਾਲੀ ਭਿੰਡੀਆਂ ਦੀ ਸਬਜ਼ੀ ਸੁਣੀ ਹੈ ਕਿਤੇ? ਕਿੱਧਰ ਮੱਥੇ ਮਾਰੀ ਮੇਰੇ, ਸਾਰੀ ਉਮਰ ਕਿਵੇਂ ਕੱਟੂਗੀ ਇਹਦੇ ਨਾਲ?
ਬੇਬੇ, ਆਈਂ ਜੋ ਕਾਹਤੋਂ ਕਰਦੀ ਆ, ਸਾਰੀਆਂ 'ਚ ਹੀ ਪਾਣੀ ਪਾਉਂਦੇ ਹੁੰਦੇ ਆ।
ਫਿਰ ਸਾਰੀ ਉਮਰ ਕਿਵੇਂ ਕੱਟੂਗੀ? ਕੁੱਡਰ ਮੱਥੇ ਮਾਰੀ।
ਚੰਗਾ।
ਜਾ ਬਸ ਜਾ।
ਬੇਬੇ, ਤੁਹਾਨੂੰ ਆਪ ਨੂੰ ਤਾਂ ਚੱਜ ਨਹੀਂ ਹੈਗਾ ਕਾਸੇ ਦਾ। ਸਾਡੇ ਤਾਂ ਮੇਰੇ ਪਿੰਡ ਅਸੀਂ ਆਈਂ ਬਣਾਉਂਦੇ ਹੁੰਦੇ ਸੀਗੇ ਤੇ ਬਾਟੇ ਭਰ ਭਰ ਕੇ ਸਾਡੇ ਸਾਰੇ ਚੂਰੀ ਕੁੱਟ ਕੇ ਖਾਂਦਾ ਸੀ ਮੇਰਾ ਬਾਪੂ ਨਾਲ ਮੇਰੀ ਬੇਬੇ।
ਭਿੰ- ਭਿੰਡੀਆਂ ਦੀ ਸਬਜ਼ੀ ਤਰੀ ਵਾਲੀ।
ਹਾਂ, ਭਿੰਡੀਆਂ ਦੀ ਸਬਜ਼ੀ ਪਾਣੀ ਪਾ ਕੇ ਬਣਾਉਂਦੇ ਸੀ। ਸੋਨੂੰ ਨੀ ਆਪ ਕਾਸੇ ਨੂੰ ਚੱਜ ਸੋਨੂੰ।
ਖਾ ਲਾਂਗੇ ਫਿਰ ਰੋਟੀ ਬਣਾਈ।
ਭਾਂਡੇ ਮਾਂਜਣ ਵਾਲੀ ਤਾਂ ਸਾਬਣ ਮੁੱਕ ਗਈ ਤੇ ਆਹ ਪਤੀਲੀ ਜੀ ਕਿੰਨੀ ਕਾਲੀ ਆ, ਇਹ ਤੇ ਮੈਂ ਫੇਰ ਲਵਲੀ ਲਾ ਦਿੰਨੀ। ਬੇਬੇ ਕਿਹੜਾ ਘਰ ਹੈਗੀ ਆ, ਫੇਰ ਲਵਲੀ ਲਾ ਕੇ ਆਏਂ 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 ਕਰਕੇ ਕੂਚ ਦੂੰਗੀ ਤੇ ਚਿੱਟੇ ਚਿੱਟੇ ਭਾਂਡੇ ਨਿਕਲ ਆਉਣਗੇ। ਨਾਲੇ ਜਿਹੜੀਆਂ ਬੁੜੀਆਂ ਕਾਲੀਆਂ ਜਿਹੀਆਂ ਨਹੀਂ ਹੁੰਦੀਆਂ, ਉਹ ਫੇਰ ਲਵਲੀ ਲਾ ਲੈਂਦੀਆਂ, ਚਿੱਟੇ ਚਿੱਟੇ ਨਿਕਲ ਆਉਂਦੀਆਂ। ਐਂ ਕਰਦੀਆਂ, ਚੱਕ ਕੇ ਲਿਆਉਣੀ ਬੇਬੇ ਆਉਂਦੀ ਨੂੰ ਤਾਂ ਮੈਂ ਭਾਂਡੇ ਚਮਕਾ ਦੂੰਗੀ। ਉੱਥੇ ਲੈ ਜਾਣੀ ਆ ਅੰਦਰ ਹੀ।
ਭਾਬੀ, ਇੱਧਰੋਂ ਮੇਰਾ ਮੁੱਕਾ ਮਾਰਿਓ।
ਮਾ ਮਾਰਦੀ ਆ ਬਹੁਤ ਹੈ।
ਭਾਬੀ, ਤੈਨੂੰ ਐਵੇਂ ਨਹੀਂ ਪਤਾ ਮੁੱਕਾ ਕਿਹਨੂੰ ਕਹਿੰਦੇ ਹੁੰਦੇ ਆ?
ਆਈ ਹੁੰਦਾ ਆ, ਚੱਕ ਸਰ ਜੂਗੇ ਹੋਰ।
ਪਰਨੇ ਨੂੰ ਕਹਿੰਦੇ ਹੁੰਦੇ ਆ ਮੁੱਕਾ।
ਮੈਂ ਆਖਿਆ ਕਿਤੇ ਵੀ ਆਏ।
ਇਧਰੋਂ ਸਿੱਧਰੀ ਪੱਲੇ ਪਾਤੀ, ਮੈਂ ਤਾਂ ਕਹਿ ਕੇ ਹੁੰਨਾ ਜਾ ਕੇ।
ਫਿਰ ਮੁੱਕਾ ਹੀ ਕਿਹਾ ਸੀ, ਮੁੱਕਾ ਮਾਰਿਆ ਮੈਂ। ਹੁਣ ਇਹਨਾਂ ਦਾ ਹੀ ਨੀ ਕੁਛ, ਇਹਨਾਂ ਦਾ ਜਮੇ ਨੀ ਕੁਛ ਪਤਾ ਲੱਗਦਾ ਭੈਣੇ, ਕਿਹੋ ਜਿਹਾ ਕਮਲਿਆਂ ਦਾ ਟੱਬਰ ਮੇਰੇ ਪੱਲੇ ਪੈ ਗਿਆ।
ਛੱਡ ਤੋਂ ਟਾਈਮ ਪਾਸ ਕਰਨਾ ਹੀ ਪਊਗਾ। ਬੇਬੇ, ਮੈਂ ਤੂੰ ਐ ਕਿਹਾ ਸੀ ਮੁੱਕਾ ਮਾਰੀ, ਉਹਨੇ ਮੇਰੇ ਸੱਚੀ ਦਾ ਮੁੱਕਾ ਮਾਰਿਆ ਹੁਣ। ਜਮਾ ਸਿੱਧਰੀ ਆ ਉਹ।
ਉਹ ਤਾਂ ਉੱਤੋਂ ਤਾਂ ਜਮੀ ਸਿੱਧਰੀ ਆ, ਟਾਈਮ ਪਾਸ ਤਾਂ ਕਰਨਾ ਹੀ ਪਊਗਾ ਹੁਣ।
ਬਸ ਉਹਦੇ ਕਰਕੇ ਨੀ ਮੈਂ ਬੋਲਦਾ ਹੁਣ, ਟਾਈਮ ਪਾਸ ਵੀ ਕਰਨਾ ਪਊਗਾ ਆਪਾਂ ਨੂੰ ਉਹਦੇ ਕਰਕੇ।
ਹਾਂ, ਟਾਈਮ ਪਾਸ ਕਰਨਾ ਪਊ।
ਬੇਬੇ, ਤੂੰ ਤਾਂ ਦੇਖੀ ਕੁਛ ਪੜਨ ਨੂੰ ਜਾਂਦਾ ਤੇ ਮੈਨੂੰ ਕਹਿੰਦਾ ਮੁੱਕਾ ਮਾਰੀ, ਮੈਂ ਮੁੱਕਾ ਮਾਰਿਆ, ਮੈਨੂੰ ਲੱਗਦਾ ਸਮਾਰ ਕੇ ਨਹੀਂ ਵੱਜਿਆ।
ਹਾਂ।
ਬੇਬੇ, ਤੇਰੇ ਮਾਰ ਕੇ ਦਿਖਾਵਾਂ?
ਨਹੀਂ ਵਾਲੀਏ, ਮੁੱਕਾ ਤਾਂ
ਮੁੱਕਾ ਪਰਨੇ ਨੂੰ ਕਹਿੰਦੇ ਆ।
ਇੱਕ ਬਾਪੂ ਦੇ, ਇੱਕ ਬਾਪੂ ਦੇ, ਇੱਕ ਬਾਪੂ
ਪਰਨੇ ਨੂੰ ਕਹਿੰਦੇ ਹੁੰਦੇ ਐ।
ਮੁੱਕਾ ਪਰਨਾ ਨੂੰ।
ਦੇ, ਬਾਪੂ ਦੇ।
ਪੁੱਤ, ਪਰਨੇ ਨੂੰ ਕਹਿੰਦੇ ਹੁੰਦੇ ਹੈਗੇ।
ਪਰਨਾ।
ਬਾਪੂ, ਤੁਸੀਂ ਤਾਂ ਸਾਰੇ ਮੇਰੇ ਸਿੱਧਰੇ ਪੱਲੇ ਪੈ ਗਏ। ਮੇਰੇ ਮਾਂ ਪਿਓ ਨੇ ਕੁਛ ਵੀ ਨਹੀਂ ਦੇਖਿਆ, ਮੈਂ ਐਡੀ ਸਿਆਣੀ ਆ।
ਪੁੱਤ, ਪਰਨਾ ਹੁੰਦਾ ਮੁੱਕਾ।
ਪਰਨਾ ਹੁੰਦਾ।
ਤੇਰੀ ਕੱਪੜੇ ਲਾ ਲਾ ਕੇ ਢੇਰ ਲਾਉਂਦੀ ਆ ਸਾਰਾ ਦਿਨ। ਐ ਹਮਾਰ ਦੇ ਮੈਂ ਵੀ।
ਕਿਵੇਂ ਆਏ ਮੂੰਹ ਜਿਹਾ ਸੱਟਿਆ ਬੇਬੇ?
ਪੁੱਤ, ਸਿੱਧਰੀ ਸਿੱਧਰੀ ਮੱਥੇ ਮਾਰੀ, ਤੂੰ ਤਾਂ ਕੰਮ ਤੇ ਵਗ ਜਾਨਾ ਗਾ, ਸਾਰਾ ਦਿਨ ਕੱਢਣਾ ਔਖਾ ਹੋ ਜਾਂਦਾ ਸਿੱਧਰੀ ਨਾਲ। ਮੂਰਤੀ, ਪਾਣੀ ਲੈ ਕੇ ਆਈ ਉੱਥੋਂ।
ਇਹ ਜਿਹਾ ਕੀ ਕਰਤਾ ਨੇ?
ਆ ਦੇਖ ਲੈ ਜਲੂਸ। ਕਿੱਥੇ ਆ, ਕਿੱਥੇ ਗਈ ਸੀਗੀ ਹੁਣ ਤੱਕਰ?
ਸਹੇਲੀਆਂ ਨਾਲ ਖੇਡਣ।
ਆ ਆਈ ਗਈ ਸੀ ਸਹੇਲੀਆਂ ਨਾਲ?
ਹੂੰ ਰਿਵਾਜ ਆ ਬੇਬੇ ਆ। ਤੁਸੀਂ ਪਹਿਲਾਂ ਤਾਂ ਕੱਪੜਾ ਘੱਟ ਲਿਆ ਤਾਂ ਮੈਨੂੰ ਸੂਟ ਸਮਾ ਕੇ ਦਿੱਤਾ ਉੱਚਾ।
ਕਿਉਂ?
ਆਪਦੀਆਂ ਗਲਤੀਆਂ ਨਹੀਂ ਸਿੱਧਰੇ ਜੇ ਗਿੰਦੇ ਮੇਰੇ ਨਾਲ ਪਾਣੀ ਸਿੱਧਰੇ ਜੇ ਮੇਰੇ ਨਾਲ ਲਾ ਦਾ।
ਜੇ ਦੋ ਜਣੇ ਆਉਣ ਨਾ ਪੁੱਤ, ਦੋ ਗਲਾਸ ਪਾਣੀ ਦੇ ਲਿਆਈ ਦੇ ਹੁੰਦੇ ਆ।
ਹੂੰ ਬੇਬੇ, ਤੂੰ ਸਾਰਾ ਦਿਨ ਪਾਣੀ ਪੀ ਪੀ ਕੇ ਨਹੀਂ ਥੱਕਦੀ ਗੀ। ਤੇਰਾ ਆਪਣੇ ਆਇਆ ਗਿਆ ਗਾ, ਇਹਨੂੰ ਤਾਂ ਪਾਣੀ ਤਾਂ ਲਿਆ ਕੇ ਦਿੱਤਾਗਾ।
ਪੁੱਤ, ਦੋ ਗਲਾਸ ਲਿਆਈ ਦੇ ਹੁੰਦੇ ਹੈਗੇ।
ਮੈਂ
ਆ ਜਲੂਸ ਆ ਲਾ ਦੇ, ਜਲੂਸ ਕਿਉਂ ਕੱਢੀ ਫਿਰਦੀ ਐ?
ਜਲੂਸ ਨਹੀਂ, ਰਿਵਾਜ ਆ ਇਹਨਾਂ ਦਾ। ਆ ਉੱਚਾ ਸੀ ਪਜਾਮਾ ਤਾਂ ਇਹਦੇ ਨਾਲ ਮੈਂ ਐਂ ਪਾ ਲਿਆ। ਦੇਖ ਕਿੰਨੇ ਸੋਹਣੇ ਨੇ ਹਨਾ। ਐਂ
ਕਿਸੇ ਨੇ ਇਹ ਨਹੀਂ ਕਿਹਾਗਾ ਵੀ ਰਿਸ਼ਤਾ ਕਰਨ ਤੋਂ ਪਹਿਲਾਂ ਦੇਖ ਚ- ਪੁੱਛ ਪੜਤਾਲ ਕਰੋ ਸਮਾਰ ਕੇ।
ਬੇਬੇ ਬੇਬੇ, ਮੇਰੀ ਗੱਲ ਸੁਣੀ, ਮੈਂ ਜਸ਼ਨ ਨੂੰ ਦਿਖਾ ਕੇ ਆਈ ਸੀ ਗਲੀ 'ਚ, ਮੇਰੀ ਸਹੇਲੀ ਨਹੀਂ ਰਹਿੰਦੀ ਜਸ਼ਨ, ਉਹਨੂੰ ਮੈਂ ਕਿਹਾ ਦੇਖੀ ਕਿੰਨੇ ਸੋਹਣੇ ਆ।
ਹਾਂ।
ਉਹ ਮੈਨੂੰ ਕਹਿੰਦੀ, ਉਹ ਕਹਿੰਦੀ ਬੰਦਿਆਂ ਵਾਲੇ ਆ। ਬੰਦਿਆਂ ਵਾਲੇ ਤੇ ਬੁੜੀਆਂ ਵਾਲਿਆਂ 'ਚ ਕੋਈ ਫਰਕ ਹੁੰਦਾਗਾ? ਆਹ ਰਕਾਬੀ ਐ, ਆਹ ਉਹ ਆ।
ਇੱਕ ਨਾਲ ਦੇ ਤਾਂ ਪਾ ਲੈਂਦੀ।
ਆਹ ਤਾਂ ਜੁੱਤੀ ਆ ਬੇਬੇ, ਆਹ ਰਕਾਬੀ ਐ।
ਕਿੱਥੋਂ ਮੱਥੇ ਮਾਰੀ।
ਬੇਬੇ ਮੈਨੂੰ ਸਾਰਾ ਦਿਨ ਆਏਂ ਜੇ ਗੱਲ ਗੱਲ ਤੇ ਐਂ ਕਹਿੰਦਾ ਨਹੀਂ ਵੀ ਮੱਥੇ ਮਾਰੀ ਮੱਥੇ ਮਾਰੀ, ਮੱਥੇ ਮਾਰਨ ਨੂੰ ਮੈਂ ਗੋਲੀ ਆਂਗੀ।
ਹਾਂ, ਆਹ ਜਲੂਸ ਨੂੰ ਕਹਿੰਦੀ ਆ ਤੇਰੇ ਨੂੰ ਮੈਂ।
ਉਹ ਇਹ ਤਾਂ ਬੜਾ ਸੋਹਣਾ ਲੱਗਦਾ ਬੇਬੇ, ਤੈਨੂੰ ਬੜਾ ਪਤਾ ਹੈ। ਨਾਲੇ ਬੇਬੇ ਮੈਨੂੰ ਮੇਲੇ ਤੇ ਗਈ ਜਦੋਂ ਮੈਨੂੰ ਗੁੱਡੀ ਲੈ ਦੇਂਗੀ ਦੋ ਗੁੱਤਾਂ ਦੀਆਂ, ਇਹ ਦੋ ਗੁੱਤਾਂ ਦੀਆਂ।
ਤੂੰ ਗੁੱਡੀਆਂ ਨਾਲ ਖੇਡਣ ਵਾਲੀ ਆ ਹੁਣ?
ਹੁਣ ਮੈਂ ਖੇਡਿਆ ਤਾਂ ਕਰੂੰ, ਕੁੜੀਆਂ ਖੇਡਦੀਆਂ ਹੀ ਹੁੰਦੀਆਂ ਬੇਬੇ, ਜਸਨ ਵੀ ਖੇਡਦੀ ਐ। ਤੇ ਨਾਲੇ ਬੇਬੇ ਮੈਨੂੰ ਕੁਰਕੁਰੇ ਲਿਆ ਦੇ ਜਾਂ ਮੈਨੂੰ ਪੰਜ ਰੁਪਏ ਦੇ ਦੇ।
ਕੁਰਕੁਰੇ ਤਾਂ ਲਿਆ ਦੂੰਗੀ ਕੋਈ ਨੀ। ਤਾਂ
ਹੈਂ,
ਕਿੱਥੋਂ ਮੱਥੇ ਮਾਰੀ।
ਮੈਂ ਤਾਂ ਕੰਮ ਨਹੀਂ ਕਰਦੀ, ਚੱਲ ਪਰੇ ਫਿਰ। ਆ ਪਈ ਆਂ ਮੈਂ ਤਾਂ ਕਰਾ ਲਈ ਮੇਰੇ ਕੋਲ ਕੰਮ, ਭਿੰਡੀਆਂ ਦੀ ਸਬਜ਼ੀ ਨਹੀਂ ਬਣਾ ਕੇ।
ਤੈਨੂੰ ਕਿਸੇ ਨੇ ਐਵੇਂ ਨਹੀਂ ਕਿਹਾਗਾ ਵੀ ਪਹਿਲਾਂ ਪੁੱਛ ਪੜਤਾਲ ਕਰਕੇ ਧੀ ਪੁੱਤ ਦੀ ਫੇਰ ਰਿਸ਼ਤਾ ਲਓ।
ਚੱਲ ਹੁਣ ਤਾਂ ਜਿਹੋ ਜਿਹਾ ਹੋ ਗਿਆ ਹੋ ਗਿਆ।
ਬੋਲੀ ਜਾਓ ਬੋਲੀ ਜਾਓ।
ਸਿੱਧਰਿਆਂ ਨਾਲ ਵੀ ਕੱਟਣਾ ਔਖਾ ਹੋ ਜਾਂਦਾ ਗਾ।
ਚੱਲ ਜਿਹੜਾ ਲਿਖਿਆ ਮਾਲਕ ਨੇ ਕਰਨਾ।
ਕਿੱਥੋਂ ਸਿੱਧਰੀ ਪੱਲੇ ਪਾਤੀ, ਹੁਣ ਤਾਂ ਟਾਈਮ ਪਾਸ ਕਰਨਾ ਪਊਗਾ।
ਦਵਾਈ ਦਵੂਈ ਦਵਾ ਦੋ, ਕੀ ਪਤਾ ਠੀਕ ਹੋ ਜਾਏ।
ਫਿਰ ਉਹ ਤਿੰਨ ਕੋਨੀ ਤੇ ਡਾਕਟਰ ਆ ਉਹਦੇ।
ਦਵਾਈ ਲੈਣ ਦੀ ਮੈਨੂੰ ਨੀ ਲੋੜ ਹੈਗੀ, ਸਾਡਾ ਤਾਂ ਸਾਰਾ ਟੱਬਰ ਸਿਆਣਾ ਹੈ, ਤੁਹਾਡਾ ਹੀ ਸਿਧਰਿਆਂ ਦਾ ਟੱਬਰ ਹੈ। ਦਵਾਈ ਤਾਂ ਦਵਾਉਂਦੇ ਹੁੰਦੇ ਆ ਸੋਨੂੰ, ਇਹਨੂੰ ਆਪਣੀ ਮਾਂ ਨੂੰ ਦਵਾ ਲਿਆ ਮੈਂ ਲਿਆ।
ਚੱਲ ਚੰਗਾ ਪੈ ਜਾ, ਤੂੰ ਤਾਂ ਸਿਆਣੀ ਆ।
ਚੱਲ ਆਪਾਂ ਕੱਲ ਨੂੰ ਲੈ ਜਾਂਗੇ ਇਹਨੂੰ, ਦਵਾਈ ਦਵਾ ਲਿਆਵਾਂਗੇ।
ਚੱਲ ਚੱਲ ਦੇਖਦੇ ਆ,
ਇਹ ਦਿਮਾਗੀ ਥੋੜੀ ਜਿਹੀ ਲੱਗਦੀ ਹੈਗੀ ਐ।
ਚੱਲ ਦੇਖਦੇ ਆ।
ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੋ?
ਹਾਂਜੀ ਵਧੀਆ, ਤੁਸੀਂ ਦੱਸੋ?
ਬੇਬੇ ਸਤਿ ਸ੍ਰੀ ਅਕਾਲ।
ਹਾਂ ਠੀਕ ਹੈ ਪੁੱਤ। ਜਿਹੜੇ ਬਾਹਰੋਂ ਆਉਂਦੇ ਹੁੰਦੇ ਹੈਗੇ ਉਹਨਾਂ ਨੂੰ ਕਰੀਦੀ ਹੁੰਦੀ ਹੈ ਸਤਿ ਸ਼੍ਰੀ ਅਕਾਲ।
ਬੇਬੇ ਆਪ ਤੂੰ ਮੈਨੂੰ ਪਹਿਲਾਂ ਦੱਸਿਆ ਨੀ ਵੀ ਸਤਿ ਸ੍ਰੀ ਅਕਾਲ ਕਰਦੇ ਹੁੰਦੇ ਆ, ਫਿਰ ਇਹਨਾਂ ਨੇ ਕਰਤੀ ਮੈਂ ਵੀ ਕਰਤੀ।
ਮੈਂ ਪੁੱਤ ਇਹਨਾਂ ਨੂੰ ਕਰਦੀ ਸਤਿ ਸ਼੍ਰੀ ਅਕਾਲ ਪੁੱਤ।
ਆਂਟੀ ਐਂ ਪੁੱਛਦੀ ਸੀ ਮੈਂ ਤੁਹਾਨੂੰ, ਚਾਹ ਮੈਂ ਕਿਹਾ ਤੁਸੀਂ ਪੀ ਕੇ ਆਏ ਹੋ ਕਿ ਘਰੇ ਜਾ ਕੇ ਪੀਓਗੇ?
ਚਾਹ ਬਣਾ ਲਿਆ ਪੁੱਤ ਘੁੱਟਾ।
ਮੈਂ ਤਾਂ ਘਰੇ ਜਾ ਕੇ ਪੀ ਲੂੰ ਭੈਣੇ, ਕੋਈ ਗੱਲ ਨਹੀਂ।
ਨਾ ਥੋੜੀ ਬਣਾ ਲਿਆ,
ਆਂਟੀ ਬੇਬੇ ਆਪਣੇ ਖੰਡ ਮੁੱਕੀ ਪਈ ਆ, ਖੰਡ ਨਹੀਂ ਹੈਗੀ, ਚਾਹ ਨਹੀਂ ਘਰੇ ਜਾ ਕੇ ਪੀਊਗੀ ਆਂਟੀ।
ਥੋੜੀ ਬਣਾ ਲਿਆ ਪੁੱਤ। ਹਾਂ ਪੁੱਤ,
ਤੁਸੀਂ ਸਾਰਾ ਦਿਨ ਇਹਦੇ ਨਾਲ ਕਿਵੇਂ ਕੱਟਦੇ ਹੋ?
ਬਸ ਉਹ ਆਦਤ ਜੀ ਬਣ ਗਈ, ਬਸ ਕੱਟੀ ਜਾਂਦੇ ਆ, ਕੱਟਣਾ ਤਾਂ ਪਊਗਾ ਹੁਣ।
ਬਾਹਲਾ ਔਖਾ ਹੈ ਨਾ ਜਦੋਂ ਐਂ ਠੱਗੀਆਂ ਵੱਜ ਜਾਂਦੀਆਂ ਨੇ।
ਬਾਹਲਾ ਔਖਾ। ਅਸੀਂ ਘਰੇ ਵੀ ਸਲਾਹ ਕੀਤੀ ਸੀਗੀ ਵੀ ਦਵਾਈ ਦਵਾ ਦੇਣੇ ਆਂਗੇ, ਤੇ ਕਿਸੇ ਨੇ ਵੀ ਨਹੀਂ ਕਿਹਾ ਵੀ ਪੁੱਛ ਪੜਤਾਲ ਕਰਕੇ ਰਿਸ਼ਤਾ ਕਰੋ।
ਹੂੰ ਸੱਚੀ ਗੱਲ ਹੈ। ਤੁਸੀਂ ਤਾਂ ਮਾਸੀ ਹੁਣ ਉਹੀ ਗੱਲ ਕਹਿੰਦੇ ਵੀ ਮੇਰੀ ਨੂੰਹ ਬਾਹਲੀ ਸੋਹਣੀ ਸੁਨੱਖੀ ਹੈ, ਤੇ ਹੁਣ ਵਿੱਚੋਂ ਤਾਂ ਨਹੀਂ ਪਤਾ ਸੀ ਵੀ ਆਹ ਕੀ ਨਿਕਲੂ।
ਬਸ ਇਹ ਬਸ ਕੀ ਸੋਹਣੀ ਸੁਨੱਖੀ ਦੇਖ ਕੇ ਬਸ ਉਹ ਹੋ ਗਈ।
ਚੱਲ ਆਪਾਂ ਰੰਗ ਰੂਪ ਦੇਖ ਲੈਂਦੇ ਹਾਂ।
ਜਮੀ ਨੀ ਰੰਗ ਰੂਪ ਜਮੀ ਨੀ ਚੱਜ ਹੈਗਾ, ਤਰੀ ਵਾਲੀ ਸੱਜ ਤਾਂ।
ਬੇਬੇ ਬੇਬੇ ਬਾਪੂ ਨੂੰ ਦਵਾਈ ਦਵਾ ਕੇ ਲਿਆਉਣੀ ਆ।
ਨਾ ਪੁੱਤ,
ਆਪਾਂ ਦਵਾਈ ਲੈ ਕੇ ਆਵਾਂਗੇ ਤਾਕਤ ਦੀ, ਨਾਲੇ ਨਾ ਉੱਥੇ ਐਂ ਦਵਾਈ ਦਿੰਦੇ ਆ ਵੀ ਗੋਰਾ ਗੋਰਾ ਮੂੰਹ ਨਿਕਲਿਆ ਹੁੰਦਾ, ਬਾਹਲੇ ਸੋਹਣਾ ਬਣਾ ਦਿੰਦੀ ਹੈ।
ਹੂੰ ਆਂਟੀ ਮੈਂ ਕੋਈ ਕਾਲੀ ਆ? ਤੇਰੇ ਨਾਲੋਂ ਚਿੱਟਾ ਮੇਰਾ ਰੰਗ ਬਣੀ ਫਿਰਦੀ ਆ। ਹੂੰ ਬਾਪੂ ਨੂੰ ਦਵਾ ਲੈਣੇ ਆ, ਬਾਪੂ ਮੇਰਾ ਕਾਲਾ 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 ਤੇ ਮੇਰਾ ਬਾਪੂ।
ਆਏ ਨਹੀਂ ਤੂੰ ਤਾਂ ਬਾਲ
ਨਹੀਂ ਪੁੱਤ, ਕੱਲ ਨੂੰ ਆਪਾਂ ਨਾ ਆਟੋ ਤੇ ਬਹਿ ਕੇ ਚੱਲਾਂਗੇ।
ਬਾਪੂ ਨੂੰ ਦਵਾ ਕੇ ਲਈਏ ਚਿੱਟੇ ਹੁੰਦੀ ਦਵਾਈ।
ਬਾਪੂ ਨੂੰ ਦਵਾ, ਤੂੰ ਨਾਲ ਜਾਏਂਗੀ ਫਿਰ ਸਾਡੇ? ਬਾਪੂ ਨੂੰ ਦਵਾ ਲੈ ਹੋਰ ਕਾਲਾ ਜਿਹਾ ਬਾਪੂ ਵਧੀਆ ਤੇਰੇ ਵਰਗਾ ਗੋਰਾ ਨਿਕਲੇ ਹਨਾ।
ਬਾਗ ਬਾਗ ਜੂ।
ਚੱਲ ਆਪਾਂ ਕੱਲ ਨੂੰ ਚੱਲਾਂਗੇ,
ਹਾਂ ਬਾਗ ਜੂ ਠੀਕ।
ਛੇਤੀ ਕੰਮ ਨਿਬੇੜ ਲਈ ਕੱਲ ਨੂੰ ਟਾਈਮ ਨਾਲ ਹੈ।
ਠੀਕ ਹੈ? ਛੇਤੀ ਛੇਤੀ ਕੰਮ ਨਿਬੇੜ ਕੇ ਫਿਰ ਆਪਾਂ ਚੱਲਾਂਗੇ ਡਾਕਟਰ ਦੇ।
ਮੈਂ ਪੈਂਦੂ ਹੀ ਨਹੀਂ, ਕੰਮ ਹੀ ਕਰੀ ਜਾਊ,
ਹਾਂ ਬਸ ਠੀਕ ਹੈ, ਆਪਾਂ ਚੱਲ ਕੱਲ ਨੂੰ
ਫਿਰ ਠੀਕ ਹੈ।
ਰਾਤ ਨੂੰ ਸੌਂਦੀ ਨਹੀਂ ਬੇਬੇ।
ਜਾਵਾਂਗੇ। ਚੱਲ ਠੀਕ ਹੈ, ਹੁਣ ਤੂੰ ਜਾ ਵਗ ਜਾ ਉੱਥੇ ਰਸੋਈ ਚ ਵਗ ਜਾ।
ਚੱਪਲਾਂ ਪਾ ਲਈ ਇੱਕ ਨਾਲ ਦੀਆਂ।
ਆਹ ਦੇਖ ਆਈਆਂ ਹੋਈਆਂ।
ਹਾਂ ਠੀਕ ਹੈ, ਚੱਲ ਕੋਈ ਨਾ, ਅਸੀਂ ਗੱਲਾਂ ਕਰਦੇ, ਤੂੰ ਰਸੋਈ ਚ ਕੰਮ ਕਰ ਲੈ।
ਹਾਂ ਬਸ ਠੀਕ ਹੈ। ਠੀਕ ਹੈ।
ਸਬਜ਼ੀ ਸੁਬਜੀ ਬਣਾ ਲੈ।
ਲੈ ਮਾਸੀ ਦੇਖ ਲੈ ਹੁਣ ਕੀ ਕਰੀਏ।
ਕਦੇ ਕਦੇ ਤਾਂ ਆਪ ਨੂੰ ਵੀ ਰੋਣਾ ਆ ਜਾਂਦਾ ਗਾ।
ਵੀ ਉਹ ਇਹਦਾ ਤਾਂ ਕਿਹੜਾ ਸਾਰੇ ਆ ਵਿਚਾਰੀ ਦੇ ਹਨਾ, ਵੀ ਪਰਮਾਤਮਾ ਜਿਹੜਾ ਕੋਈ ਉਹ ਕਰ ਦਿੰਦਾ ਹੈ, ਕਮੀ ਪੇਸ਼ੀ ਰੱਖ ਦਿੰਦਾ, ਸੋਹਣੀ ਸੁਨੱਖੀ ਤਾਂ ਬਥੇਰੀ ਹੈ ਤੇ ਪਰ ਆਹ ਕਿਹੜਾ ਹੁਣ ਇਹਦੇ ਸਾਰੇ ਦੀ ਗੱਲ ਨਹੀਂ, ਇਹਦਾ ਕਿਹੜਾ ਜੀ ਕਰਦਾ ਹੈ ਵੀ ਕੁੱਡਰ ਕਹਾਵੇ।
ਗੱਲ ਵਾ। ਹਾਂ, ਸੋਹਣੀ ਤਾਂ ਬਥੇਰੀ ਆ। ਇਹ ਕਦੇ ਕਦੇ ਹੀ ਕਾਂਵਲੇ ਜਾਂ ਘੋਟਦੀ ਹੈਗੀ, ਹੁਣ ਤਾਂ ਵਿੱਚ ਦੀ ਠੀਕ ਹੋ ਜਾਂਦੀ ਹੈਗੀ।
ਹੂੰ ਲੈ ਹੁਣ ਦੇਖ ਲੈ, ਕਹਿੰਦੀ ਵੀ ਬਾਪੂ ਮੇਰਾ ਕਾਲਾ ਜਿਹਾ, ਕਹਿੰਦੀ ਉਹਨੂੰ ਦਵਾਈ ਦਵਾ ਲਿਆਉਣੀ।
ਹਾਂ ਹਾਂ, ਹੁਣ ਅੱਜ ਥੋੜੀ ਬਾਹਲੀ ਹੋ ਰਹੀ ਆ।
ਲੈ ਇੱਕ ਤਾਂ ਮਾਸੀ ਆਪਾਂ ਨੂੰ ਬਹਾਨੇ ਨਾਲ ਹੀ ਜਾਣੀ ਪਊਗੀ, ਜੇ ਆਪਾਂ ਕਹਤਾ ਵੀ ਤੈਨੂੰ ਦਵਾਈ ਦਵਾਉਣੀ ਹੈ ਫਿਰ ਤਾਂ ਇਹਨੇ ਜਾਣਾ ਨਹੀਂ।
ਹਾਂ,
ਤੇ ਹਾਂ ਕਈ ਵਾਰੀ ਕੋਈ ਉਹੀ ਮੌਸਮ ਦੇ ਹਿਸਾਬ ਨਾਲ ਗਰਮੀ ਗੁਰਮੀ ਜ਼ਿਆਦੇ ਹੈ ਹਨਾ, ਕਈ ਵਾਰੀ ਕੋਈ ਹੁੰਦਾ ਹੈਗਾ।
ਅੱਜ ਥੋੜੀ ਵੱਧ ਹੋ ਰਹੀ ਹੈਗੀ ਅੱਜ। ਹਾਂ, ਕੋਈ ਹਾਂ, ਜਾਂ ਕੋਈ ਦਿਮਾਗ ਤੇ ਆ ਜਾਂਦੀ ਹੋਊਗੀ। ਹਾਂ,
ਚੱਲ ਮਾਸੀ ਆਪਾਂ ਇਹਨੂੰ ਐਂ ਕਹਿ ਕੇ ਲੈ ਜਾਂਗੇ ਵੀ ਆਪਾਂ ਬਾਪੂ ਨੂੰ ਦਵਾਈ ਦਵਾਉਣ ਚੱਲ।
ਮੈਂ ਕੱਲ ਨੂੰ ਤੂੰ ਟਾਈਮ ਨਾਲ ਆ ਜੀ।
ਕੋਈ ਨਾ ਮੈਂ ਟਾਈਮ ਨਾਲ ਆ ਜੂ ਤੇ ਨਾਲੇ ਨਾ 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 ਆਪਾਂ ਇਹਨੂੰ ਬਹਾਨੇ ਨਾਲ ਲੈ ਕੇ ਜਾਵਾਂਗੇ।
ਹਾਂ, ਨਾਲ ਚੱਲੀ, ਤੇਰੇ ਨਾਲ ਤਾਂ ਵਗ ਜੂ, ਮੇਰੇ ਨਾਲ ਜਾਣੀ ਨਹੀਂ ਹੈਗੀ ਗੀ।
ਜਾਂਦੀ ਨਹੀਂ, ਜਾਂਦੀ ਨਹੀਂ, ਸਾਰੀਆਂ ਗੱਲਾਂ ਸੁਣ ਲਈਆਂ, ਬਾਪੂ ਦੇ ਬਹਾਨੇ ਨਾਲ ਲੈ ਕੇ ਜਾਉਂਗੇ, ਜਮਾਂ ਨੀ ਜਾਂਦੀ।
ਹਾਂ ਹਾਂ,
ਆਦੇ ਆਦੇ ਪੇਕਿਆਂ ਨੂੰ ਦੱਸੋ।
ਜੇ ਪੁੱਤ ਤੈਨੂੰ ਸੂਟ ਦਵਾ ਕੇ ਲਿਆਉਂਗੀ
ਐਂ
ਨਾ ਮੈਂ ਸੂਟ ਲਵਾਂ,
ਮੈਂ,
ਕਹਿੰਦੇ ਆ ਵੀ ਆ ਤੇਰੇ ਉੱਚਾ ਜਿਹਾ ਕੱਪੜੇ ਪਵਾ ਤੇ ਆ ਮਾਸੀ ਨੇ।
ਮੈਂ ਤਾਂ ਲੈਂਦੀ ਨਹੀਂ, ਜਾਂਦੀ ਨਹੀਂ। ਸਾਰੀਆਂ ਗੱਲਾਂ ਸੁਣ ਲਈਆਂ ਤੁਹਾਡੀਆਂ, ਤੁਸੀਂ ਮੈਨੂੰ ਕਾਮਲੀ ਸਮਝਦੇ ਹੋ, ਮੈਂ ਕੋਈ ਕਾਮਲੀ ਨਹੀਂ, ਨਾ ਮੈਂ
ਨਾ ਚੂੜੀਆਂ ਨਾ ਕਾਂਟੇ।
ਚੱਲ ਮਾਸੀ
ਕੋਈ ਦਵਾਈ, ਮੈਂ ਕੁਛ ਨਹੀਂ ਲੈਂਦੀ।
ਆਪਾਂ ਮਾਸੀ ਐਂ ਕਰਾਂਗੇ, ਆਪਾਂ ਨਾ ਕੱਲ ਨੂੰ ਫਿਲਮ ਦੇਖਣ ਚੱਲਾਂਗੇ,
ਹਾਂ
ਹਾਂ,
ਆਪਾਂ ਇਹਨੂੰ ਲੈ ਕੇ ਨਹੀਂ ਜਾਂਦੀਆਂ ਨਾਲ, ਆਪਾਂ ਦੋਨੇ ਚੱਲਾਂਗੇ। ਠੀਕ ਹੈ ਮਾਸੀ ਤੂੰ ਤਿਆਰ ਰਹੀਂ, ਆਪਾਂ ਦੋਨੇ ਚੱਲਾਂਗੇ।
ਸਹੀ ਗੱਲ ਆ, ਆਪਾਂ ਲੈ ਕੇ ਨਹੀਂ ਜਾਂਦੇ। ਹਾਂ, ਸੁਣੀ ਜਾਂਦੀ ਹੋ ਇੱਥੇ ਖੜੀ,
ਤੇ ਹਾਂ ਆਪਾਂ ਦੋਨੇ ਚੱਲਾਂਗੇ ਫਿਰ, ਤੇ ਵੀ ਫਿਰ ਆਪਾਂ ਨੂੰ ਕੀ ਰਹਿਣ ਦੇ ਘਰੇ ਕਰੀ ਜਾਣ ਦੇ ਕੰਮ।
ਆਪੇ ਘਰੇ ਕੰਮ ਕਰੀ ਜਾਊਗੀ, ਆਪਾਂ ਦੋਨੇ ਨਾਲ ਚੱਲਾਂਗੇ।
ਹਾਂ ਚੱਲ ਮਾਸੀ ਹੁਣ ਮੈਂ ਜਾਨੀ ਆ, ਫਿਰ ਕੱਲ ਨੂੰ ਆਪਾਂ ਚੱਲਾਂਗੇ, ਤਿਆਰ ਰਹੀਂ ਤੇ ਇਹਨੂੰ ਆਪਾਂ ਲੈ ਕੇ ਨਹੀਂ ਜਾਂਦੀਆਂ ਦੋਨੇ ਨੂੰ।
ਟਾਈਮ ਨਾਲ ਆ ਜੀ, ਆਪਾਂ ਦੋਨੇ ਹੀ ਚੱਲਾਂਗੇ, ਇਹਨੂੰ ਲਿਜਾਂਦੇ ਹੀ ਨਹੀਂ ਹੈਗੇ ਗੇ।
ਹਾਂ ਠੀਕ ਹੈ ਠੀਕ ਹੈ, ਬਸ ਬੋਚ ਕੇ ਜੇ ਨਾ ਇਹਨੂੰ ਫਿਰਦੀ ਰਹਿਣ ਦੇ ਘਰ ਦਾ ਕੰਮ ਕਰਦੀ। ਠੀਕ ਹੈ ਮਾਸੀ ਕੱਲ ਨੂੰ ਚੱਲਾਂਗੇ ਫਿਰ।
ਸਹੀ ਗੱਲ ਆ, ਹਾਂ ਚੱਲ ਠੀਕ,
ਆ ਸੀ ਤਾਂ
ਕੱਲ ਨੂੰ ਜਾਏਂਗੇ ਫਿਲਮ ਦੇਖਣ?
ਆਂਟੀ ਆ ਲੈ ਪਾਣੀ, ਆ ਪਾਣੀ ਨਾਲ ਬੇਰ ਖਾ ਲੈ।
ਮੈਂ ਕਿਹੜਾ ਕੁੜੇ ਤੇਰੀ ਸਾਲੀ ਲੱਗਦੀ ਹੈ, ਖਾਲੀ ਗਲਾਸ ਲਿਆ ਤਾ। ਆਹ ਦੇਖ ਲੈ ਮਾਸੀ, ਫਿਰ ਅੱਜ ਤੂੰ ਹੀ ਪੀ ਲਿਆ ਹੁਣ ਆਪ ਹੀ।
ਮੈਂ ਤਾਂ ਭਰ ਕੇ ਲਿਆਈ ਸੀ। ਬੇਬੇ ਇਹ ਤਾਂ ਚੁਗਲੀਆਂ ਕਰਦੀ ਆ, ਲੜਾਉਣ ਦੀ ਮਾਰੀ ਆਈ ਆ ਵੀ ਇਹਨੂੰ ਇਹ ਕੁੱਟਣ, ਮੈਂ ਖੜੀ ਤਮਾਸ਼ਾ ਦੇਖੂੰਗੀ। ਮੈਂ ਤਾਂ ਭਰ ਕੇ ਲਿਆਈ ਆ, ਉਹੀ ਗੱਪ ਮਾਰ ਕਰ।
ਚੱਲ ਦੁਬਾਰਾ ਲਿਆ ਦੇ ਪੁੱਤ।
ਚੱਲ ਮਾਸੀ ਫਿਰ ਕੱਲ ਨੂੰ ਆਪਾਂ ਚੱਲਾਂਗੇ ਇਹਨੂੰ ਲੈ ਕੇ, ਤੇ ਚੱਲ ਵਿਚਾਰੀ ਦਾ ਇਲਾਜ ਕਰਾ ਦਈਏ ਹਨਾ, ਸਾਰੀ ਉਮਰ ਕੱਢਣੀ ਵੀ ਐ ਤਾਂ ਭਈ ਬਹੁਤ ਔਖਾ ਹੈ।
ਚੱਲ ਠੀਕ, ਹੋਰ ਸਹੀ ਸਾਰੀ।
ਆਂਟੀ ਕੀ ਕਹਿੰਦੇ ਹੋ?
ਮੈਂ ਤਾਂ ਇਹ ਕਹਿੰਦੀ ਆ ਵੀ ਕੱਲ ਨੂੰ ਆਪਾਂ ਨਾ ਫਿਲਮ ਦੇਖਣ ਚੱਲਾਂਗੇ, ਨਾਲੇ ਤੈਨੂੰ ਤੇਰੇ ਬਾਪੂ ਤੇ ਤਰਸ ਨਹੀਂ ਹੁੰਦਾ ਵਿਚਾਰੇ ਤੇ, ਇਹਨੂੰ ਦਵਾਈ ਦਵਾ ਲਿਆਵਾਂਗੇ। ਚੱਲੀ ਭੈਣ ਹੋਰ ਨੀ, ਨਾਲੇ ਸਾਰੇ ਐ ਕਹਿੰਦੇ ਨੇ ਮੈਨੂੰ ਤੂੰ ਸਭਾ ਕਾਲਾ ਜਿਹਾ ਹੋਰ ਬੁਰਾ ਲੱਗਦਾ।
ਥੋੜਾ ਜਿਹਾ ਆਈ ਕਹਿੰਦੇ ਮੇਰੀ ਬੇਬੇ ਤਾਂ ਚਿੱਟੀ ਆ ਹਨਾ।
ਕੱਲ ਨੂੰ ਤੂੰ ਸਾਡੇ ਨਾਲ ਚੱਲੀ। ਹਾਂ ਬੇਬੇ ਤਾਂ ਤੇਰੀ ਵਧੀਆ ਹੈ, ਨਾਲੇ ਆਪਾਂ ਬੇਬੇ ਤੋਂ ਕੀ ਨੀ, ਬਾਪੂ ਵਿਚਾਰਾ ਦੇਖ ਲੈ ਕੰਮ 'ਚ ਸਾਰਾ ਦਿਨ ਕੰਮ ਕਰਦਾ ਧੁੱਪ 'ਚ, ਤੇ ਆਪਾਂ ਨਾਲੇ ਉਹਨੂੰ ਦਵਾਈ ਦਵਾ ਲਿਆਵਾਂਗੇ, ਨਾਲੇ ਆਪਾਂ ਫਿਲਮ ਦੇਖਣ ਚੱਲਾਂਗੇ।
ਆਂਟੀ ਮੇਰੀ ਬੇਬੇ ਥੋੜਾ ਕੰਮ ਨਹੀਂ ਕਰਦੀ, ਸਾਰਾ ਦਿਨ ਮੈਨੂੰ ਕਹਿਣਗੇ ਪਾਣੀ ਨਾ ਦੇ, ਮੈਨੂੰ ਚਾਹ ਬਣਾ ਦੇ। ਮੇਰੇ ਬਾਪੂ ਤਾਂ ਮੰਨਿਆ ਵਿਚਾਰਾ ਹੁਣੀ ਆਇਆ ਕੰਮ।
ਹਾਂ ਫਿਰ ਤੂੰ ਚੱਲੇਂਗੀ ਕੱਲ ਨੂੰ ਬਾਪੂ ਨੂੰ ਲੈ ਕੇ ਚੱਲ।
ਹਾਂ ਬਾਪੂ ਨੂੰ ਦਵਾਈ ਦਵਾਉਣ ਚੱਲਾਂਗੇ ਮੈਂ।
ਹਾਂ ਠੀਕ ਹੈ, ਫਿਰ ਛੇਤੀ ਛੇਤੀ ਕੰਮ ਕਰ ਲਈ ਚੰਗਾ, ਹੁਣ ਮੈਂ ਜਾਂਦੀ ਹਾਂ। ਨਾਲ ਨਾਲੇ ਫਿਲਮ ਦਿਖਾ ਲਿਆਵਾਂਗੇ।
ਬਾਪੂ ਨੂੰ ਫਿਲਮ ਦਿਖਾ ਕੇ ਲਿਆਵਾਂਗੇ।
ਹੋਰ ਨਾਲੇ ਆਪਾਂ ਫਿਲਮ ਦੇਖ ਕੇ ਆਵਾਂਗੇ, ਨਾਲ ਦਵਾਈ ਦਵਾ ਲਿਆਵਾਂਗੇ।
ਫਿਰ ਮੈਂ ਤਾਂ ਹੁਣ ਸੌਂਦੀ ਨਹੀਂ, ਝਾੜੂ ਪੋਚਾ ਕਰ ਦਿੰਦੀ ਹਾਂ।
ਹਾਂ, ਛੇਤੀ ਛੇਤੀ ਕੰਮ ਨਿਬੇੜਦੀ, ਠੀਕ ਹੈ? ਆਏ ਨਹੀਂ, ਰਾਤ ਨੂੰ ਤਾਂ ਸੌਣਾ ਹੀ ਹੈ।
ਹੁਣੇ ਨਾ ਕਿਤੇ ਝਾੜੂ ਮਾਰਨ ਲੱਗ ਜੀ।
ਹੁਣ ਹੀ ਕਹਿੰਦੀ ਸੀ, ਮੈਂ ਕਿਹਾ ਕੰਮ ਨਿਬੇੜ ਦਿੰਦੀ ਹਾਂ।
ਨਾ, ਸਵੇਰੇ ਸਵੇਰੇ ਕੰਮ ਨਿਬੇੜ ਕੇ ਫਿਰ ਆਪਾਂ ਚੱਲਾਂਗੇ, ਠੀਕ ਹੈ?
ਨਾ ਨਾ।
ਕਿੰਨੇ ਵਜੇ?
ਤੇ ਬਸ ਵਗ ਜਾਂਗੇ ਐਂ ਤਾਂ, ਹੁਣ ਰੋਟੀ ਰੂਟੀ ਖਾ ਕੇ ਚੱਲਾਂਗੇ। ਤੂੰ ਤਾਂ ਹੁਣ ਆਏ ਕਿ ਰਾਤ ਨੂੰ ਨਾ ਭੈਣੇ ਮੈਨੂੰ ਫੋਨ ਕਰਨ ਲੱਗ ਜੀ।
ਨਾ, ਮੈਨੂੰ ਚੀਜ਼ ਥੋੜਾ ਉੱਥੋਂ ਚੀਜ਼ੀ ਦਵਾ ਲੇਂਗੀ?
ਹਾਂ, ਚੀਜੀ ਵੀ ਦਵਾ ਲਈ।
ਗੋਲ ਗੱਪੇ।
ਚੰਗਾ ਮਾਸੀ, ਫਿਰ ਹੁਣ ਮੈਂ ਜਾਂਦੀ ਹਾਂ ਤੇ ਆਪਾਂ ਕੱਲ ਨੂੰ ਚੱਲਾਂਗੇ, ਠੀਕ ਹੈ?
ਹਾਂ, ਚੱਲ ਚੰਗਾ ਪੁੱਤ, ਟਾਈਮ ਨਾਲ ਆ ਜੀ ਕੱਲ ਨੂੰ, ਠੀਕ ਹੈ?
ਹਾਂ ਹਾਂ, ਕੋਈ ਨਾ ਮਾਸੀ।
ਮੈਂ ਵੀ ਬੈਠ ਜਾਂਦੀ ਸਾਡੇ ਘਰੇ।
ਹੁਣ ਤਾਂ ਹਨੇਰਾ ਹੋਇਆ ਪਿਆ ਹੈ।
ਮੈਨੂੰ ਲੈ ਜਾ।
ਨਹੀਂ, ਕੱਲ ਨੂੰ ਚੱਲਾਂਗੇ। ਆ ਦੇਖ ਮੇਰਾ ਦੇਖੀ ਕਿੰਨਾ ਹੋਇਆ ਪਿਆ। ਨਾਲ ਮੇਰੇ ਘਰ ਵਾਲੇ ਦਾ ਸੁਭਾਅ ਮੈਨੂੰ ਨਹੀਂ ਪਤਾ, ਆਪਾਂ ਨੂੰ ਦੋਨਾਂ ਨੂੰ ਕੁੱਟਣ ਲੱਗ
ਬੇਬੇ,
ਮੂਰਤੀ ਆਇਆ ਪੁੱਤ।
ਜਾ ਬਾ।
ਬੇਬੇ, ਮੈਂ ਤਾਂ ਨਹੀਂ ਆਉਂਦੀ, ਮੈਂ ਨਾਲ ਜਾਊਂ।
ਆਏ ਨਹੀਂ ਆ ਨਾਲ ਜਾਂਦੇ ਹੁੰਦੇ, ਜਿਹੜਾ ਕੋਈ ਆ ਜੇ ਆ ਵੀ ਤਾਂ ਕੋਈ ਹੋਰ ਆ ਜਾਊ, ਫਿਰ ਤੂੰ ਉਹਦੇ ਨਾਲ ਤੁਰ ਪਏਂਗੀ। ਆਹ ਦੇਖ ਤੇਰੀ ਬੇਬੇ ਕੋਲ।
ਨਹੀਂ ਪੁੱਤ, ਆਪਾਂ ਸੋਹਣੇ ਕੱਪੜੇ ਪਾ ਕੇ ਫੇਰ ਜਾਵਾਂਗੇ।
ਹਾਂ, ਆਹ ਦੇਖ ਉੱਚੇ ਜਿਹੇ ਕੱਪੜੇ ਪਾਏ ਆ ਤੇਰੇ, ਬੁਰੇ ਲੱਗਦੇ ਨੇ।
ਹਾਂ, ਉੱਚੇ ਜਿਹੇ ਕੱਪੜੇ ਆ।
ਜਾਂਦੇ ਨਹੀਂ ਹੁੰਦੇ?
ਨਾ, ਜਾਂਦੇ ਨਹੀਂ ਹੁੰਦੇ, ਜਾ
ਨਾ, ਹੁਣ ਨੀ ਜਾਂਦੇ ਨਹੀਂ ਹੁੰਦੇ ਗੇ, ਆਪਾਂ ਸੋਹਣੇ ਕੱਪੜੇ ਪਾ ਕੇ ਨਾ, ਹਾਂ ਹਾਂ,
ਮੈਂ ਅੱਜ ਬੇਬੇ ਕੋਲੇ ਜਾਊਂਗੀ।
ਬੇਬੇ ਕੋਲ ਵਗ ਜਾ।
ਸੋਹਣੇ ਕੱਪੜੇ ਪਾ ਕੇ।
ਹਾਏ ਮੈਂ ਮਰ ਜਾ, ਆਂਟੀ ਦੀ ਨੂੰਹ ਦਾ ਕਿੰਨਾ ਬੁਰਾ ਹਾਲ ਹੈ ਵਿਚਾਰੀ ਦਾ। ਐਂ ਤਾਂ ਵੀ ਕੱਟਣਾ ਵੀ ਬਾਹਲਾ ਔਖਾ ਹੈ। ਧੰਨ ਦੇ ਤਕੜੇ ਨੇ ਵਿਚਾਰੇ ਜਿਹੜੇ ਸਾਰਾ ਦਿਨ ਉਹਦੇ ਨਾਲ ਐਂ ਕੱਟਦੇ ਨੇ, ਬਾਹਲਾ ਔਖਾ ਐ ਤਾਂ। ਚੱਲ ਮੈਂ ਨਾ ਵਿਚਾਰੀ ਨਾਲ ਜਾਊਂਗੀ ਦਵਾਈ ਲੈਣ, ਜੇ ਠੀਕ ਹੋ ਗਈ ਕਿੰਨਾ ਪੁੰਨ ਲੱਗੂਗਾ। ਨਾਲੇ ਉਹਦਾ ਕਿਹੜਾ ਜੀ ਕਰਦਾ ਵਿਚਾਰੀ ਦਾ ਐਂ ਕੰਮ ਨੂੰ ਕੁੱਟਣ ਨੂੰ ਸਾਰਾ ਦਿਨ। ਅੰਦਰੋਂ ਕੋਈ ਪ੍ਰੋਬਲਮ ਹੈ ਫੇਰ ਹੀ ਐਂ ਕਰਦੀ ਹੈ। ਮੈਂ ਨਾ ਛੇਤੀ ਛੇਤੀ ਕੰਮ ਕਰਕੇ ਤੇ ਉਹਦੇ ਨਾਲ ਵਗ ਜੂਗੀ, ਜੇ ਠੀਕ ਹੋ ਗਈ ਮੈਨੂੰ ਵੀ ਐਂ ਜੇ ਹੋ ਜੂ ਵੀ ਚੱਲ ਕੋਈ ਤਾਂ ਜ਼ਿੰਦਗੀ 'ਚ ਪੁੰਨ ਦਾ ਕੰਮ ਕਰਿਆ। ਚੱਲ ਐਂ ਕਰੂੰ, ਜਿਹੜੇ ਕੰਮ ਕਰਨ ਵਾਲੇ ਨਾ ਫਟਾਫਟ ਨਿਬੇੜ ਕੇ ਚੱਲ ਸਵੇਰੇ ਆਂਟੀ ਨਾਲ ਜਾ।
ਆਂਟੀ ਨਮਸਤੇ।
ਨਮਸਤੇ ਜੀ, ਕਿਵੇਂ ਹੋ?
ਵਧੀਆ ਜੀ, ਤੁਸੀਂ ਦੱਸੋ?
ਬਹਿ ਜਾ ਪੁੱਤ। ਹੋਰ ਘਰੇ ਕਿਵੇਂ ਆ ਤੇਰੇ ਮੰਮਾ ਵਰਗੇ?
ਠੀਕ ਨੇ ਜੀ ਹੁਣ ਤਾਂ।
ਅੱਛਾ, ਚਲੋ ਵਧੀਆ। ਤੇ ਤੇਰੀ ਭਾਬੀ ਕਿਵੇਂ ਆ ਹੁਣ?
ਭਾਬੀ ਮੈਂ ਤੁਹਾਡੇ ਆਹੀ ਆਈ ਸੀ ਤੁਹਾਡੇ ਕੋਲੇ, ਤੁਹਾਡਾ ਧੰਨਵਾਦ ਕਰਨਾ ਸੀ, ਤੁਹਾਡੇ ਕਰਕੇ ਹੁਣ ਮੇਰੀ ਭਾਬੀ ਜਮਾਂ ਲੋਟ ਆ।
ਅੱਛਾ, ਧੰਨਵਾਦ ਵਾਲੀ ਤਾਂ ਕੋਈ ਗੱਲ ਨਹੀਂ ਪੁੱਤ। ਚੱਲ ਮੈਂ ਤਾਂ ਹੀ ਆ ਵੀ ਨਾਲ ਹੀ ਗਈ ਸੀ ਡਾਕਟਰ ਦੇ, ਬਾਕੀ ਤਾਂ ਪਰਮਾਤਮਾ ਦੀ ਮਿਹਰ ਆ ਉਹ ਤੇ, ਹਨਾ ਵੀ।
ਹੁਣ ਤਾਂ ਇਹ ਨਹੀਂ ਪਤਾ ਲੱਗਦਾ ਨਾਲੇ ਕਿ ਕੀ ਇਹ ਕਦੇ ਕਮਲੀ ਵੀ ਸੀ।
ਜਮਾ ਠੀਕ ਹੋ ਗਈ?
ਜਮਾਂ ਠੀਕ ਹੈ, ਜਿਵੇਂ ਹੁਣ ਆਮ ਬੰਦਾ ਹੁੰਦਾ।
ਹੂੰ, ਅੱਛਾ, ਚੱਲ ਵਧੀਆ ਪੁੱਤ। ਪਤਾ ਕੀ ਗੱਲ ਹੈ, ਉਹ ਕਿਹੜਾ ਵਿਚਾਰੀ ਜਾਣ ਕੇ ਕਰਦੀ ਸੀ ਹਨਾ। ਚੱਲ ਉਹਨੂੰ ਕੋਈ ਪ੍ਰੋਬਲਮ ਹੈਗੀ ਸੀ ਅੰਦਰੋਂ ਥੋੜੀ ਬਹੁਤੀ, ਉਹ ਤਾਂ ਐਂ ਕਰਦੀ ਸੀ। ਚੱਲ ਵੀ ਜੇ ਦਵਾਈ ਨਾ ਦਵਾਉਂਦੇ ਫਿਰ ਉਹ ਇਦੋਂ ਵੀ ਵੱਧ ਬਿਮਾਰ ਹੋ ਜਾਂਦੀ ਹਨਾ, ਇਦੋਂ ਜ਼ਿਆਦਾ ਅਪਸੈਟ ਹੋ ਜਾਂਦੀ। ਵਿਚਾਰੀ ਨੂੰ ਦਵਾਈ ਦਵਾਤੀ, ਚੱਲ ਹੁਣ ਉਹ ਠੀਕ ਹੋ ਗਈ। ਵੀ ਕੇਅਰ ਕਰਨ ਦਾ ਆਪਣਾ ਫਰਜ਼ ਬਣਦਾ ਨਾ, ਜੇ ਉਹਨੂੰ ਕੋਈ ਦਿੱਕਤ ਸੀ ਉਹਨੂੰ ਦਵਾਈ ਦਵਾਉਣ ਦਾ ਆਪਣਾ ਫਰਜ਼ ਸੀਗਾ। ਚੱਲ ਮੇਰਾ ਤਾਂ ਧੰਨਵਾਦ ਕਰਨ ਵਾਲੀ ਕੋਈ ਗੱਲ ਨਹੀਂ, ਮੈਂ ਤਾਂ ਨਾਲ ਹੀ ਗਈ ਹਾਂ, ਮੇਰਾ ਕਿਹੜਾ ਕੁਛ ਲੱਗਿਆ ਨਹੀਂ ਲਗਾਇਆ ਨਹੀਂ ਵੀ। ਚੱਲ ਵਿਚਾਰੀ ਠੀਕ ਹੋ ਗਈ। ਚੱਲ ਵਧੀਆ, ਫਿਰ ਹੁਣ ਸਾਰੇ ਖੁਸ਼ ਰਹਿੰਦੇ ਹੋਣਗੇ ਹਨਾ।
ਹਾਂਜੀ, ਪੂਰਾ ਵਧੀਆ।
ਹੂੰ, ਚੱਲ ਵਧੀਆ ਗੱਲ ਹੈ। ਕਿੰਨਾ ਔਖਾ ਸੀ ਜੇ ਦਵਾਈ ਨਾ ਦਵਾਉਂਦੇ।
ਹਾਂਜੀ।
ਜੇ ਹੁਣ ਆਪਾਂ ਐਂ ਕਹਿ ਦਿੰਦੇ ਵੀ ਉਹ ਵੀ ਕਮਲੀ ਜੀ ਬਣੀ ਰਹਿੰਦੀ ਹੈ, ਫਿਰ ਜ਼ਿਆਦਾ ਬਿਮਾਰ ਹੋ ਜਾਂਦੀ।
ਜੇ ਆਪਾਂ ਉਹਨੂੰ ਸਮਝਿਆ ਦਵਾਈ ਦਵਾਈ ਚੱਲ ਵਿਚਾਰੀ ਵਧੀਆ ਨਾਰਮਲ ਹੋ ਗਈ, ਹਨਾ।
ਹੁਣ ਤਾਂ ਬਸ ਨਾਲ ਤੁਸੀਂ ਮਹੀਨਾ ਕੁ ਖਾਣੀ ਪਊ ਦਵਾਈ ਭਾਬੀ ਨੂੰ।
ਅੱਛਾ।
ਡਾਕਟਰ ਕਹਿੰਦਾ ਬੰਦ ਕਰਾ ਦਿਓ।
ਹਮ, ਵਧੀਆ ਗੱਲ ਹੈ ਫਿਰ। ਬਸ ਜੇ ਤੁਸੀਂ ਧਿਆਨ ਦਿੱਤਾ ਭਾਈ, ਰੂਟੀਨ 'ਚ ਦਵਾਈ ਦਿੱਤੀ ਤਾਂ ਉਹ ਠੀਕ ਵੀ ਹੋ ਗਈ।
ਹਾਂਜੀ।
ਵਧੀਆ, ਧਿਆਨ ਦੇਣਾ ਵੀ ਚਾਹੀਦਾ ਹੈ ਨਾ ਆਪਦੇ ਘਰ ਦੇ ਮੈਂਬਰ ਦਾ।
ਹਾਂਜੀ।
ਜੇ ਧਿਆਨ ਨਾ ਕਰਾਂਗੇ ਫਿਰ ਉਹ ਜ਼ਿਆਦਾ ਉਹ ਹੋ ਜਾਂਦਾ। ਚੱਲ ਵਧੀਆ ਹੋ ਗਿਆ।
ਚਲ ਠੀਕ ਹੈ, ਮੈਂ ਜਾਂਦਾ।
ਬਹਿ ਜਾਓ, ਚਾਹ ਪਾਣੀ ਪੀ ਕੇ ਜਾਇਓ।
ਨਾ ਬਸ ਜਾਂਦਾ ਜੀ।
ਚੰਗਾ ਪੁੱਤ, ਠੀਕ ਹੈ।